ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਿਹਾ Amritsar ਤੋਂ। Amritsar ਪਹੁੰਚ ਗਏ ਨੇ ਸੀਐਮ ਮਾਨ ਤੇ ਦਰਬਾਰ ਸਾਹਿਬ ਪਹੁੰਚਦਿਆਂ ਹੀ ਉਹਨਾਂ ਦੀ ਪਹਿਲੀ ਤਸਵੀਰ ਤੁਹਾਡੇ ਸਾਹਮਣੇ ਆਉਣ ਵਾਲੀ ਹੈ। ਜੀ ਹਾਂ, ਭਗਵੰਤ ਮਾਨ ਅੱਜ ਪੰਦਰਾਂ ਜਨਵਰੀ ਨੂੰ Amritsar ਪਹੁੰਚਣ ਵਾਲੇ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਉਹਨਾਂ ਦੀ ਜਥੇਦਾਰ ਦੇ ਸਾਹਿਬ ਜਥੇਦਾਰ ਸਾਹਿਬ ਦੇ ਦੇ ਕੋਲ ਪੇਸ਼ੀ ਸੀ, ਜਿਸ ਦੇ ਮਾਮਲੇ ਦੇ ਵਿੱਚ ਅੱਜ ਉਹ ਪਹੁੰਚ ਚੁੱਕੇ ਨੇ। ਹਾਲਾਂਕਿ ਇਹ ਸਮਾਂ ਕਈ ਵਾਰ ਬਦਲ ਚੁੱਕਾ ਸੀ ਤੇ ਅੱਜ ਅਖੀਰ ਉਹ ਘੜੀ ਆ ਗਈ ਹੈ ਬਾਰਾਂ ਵਜੇ ਜਦੋਂ ਭਗਵੰਤ ਮਾਨ ਨੇ ਪਹੁੰਚਣਾ ਸੀ ਤੇ ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸਭ ਤੋਂ ਪਹਿਲੀ ਤਸਵੀਰ ਹੈ ਜਦੋਂ ਭਗਵੰਤ ਮਾਨ ਸਿਕਿਉਰਿਟੀ ਦੇ ਨਾਲ ਘਿਰੇ ਹੋਏ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਭਗਵੰਤ ਮਾਨ ਨੇ ਕੁੜਤਾ ਪਜਾਮਾ ਪਾਇਆ ਹੋਇਆ, ਜੈਕਟ ਪਾਈ ਹੋਈ ਹੈ ਤੇ ਨਾਲ ਉਹਨਾਂ ਦੇ ਸਿਕਿਉਰਿਟੀ ਪਰਸਨਲ ਵੀ ਨੇ, ਕੁਝ ਸਾਦੀ ਵਰਦੀਆਂ ਦੇ ਵਿੱਚ ਨੇ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਇਹ ਵੀ ਤਾਕੀਦ ਕੀਤੀ ਗਈ ਸੀ ਕਿ ਜੋ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਹੋਣਗੇ ਉਹ ਦਰਬਾਰ ਸਾਹਿਬ ਪ੍ਰੈਮਿਸਿਸ ਦੇ ਬਾਹਰ ਹੋਣਗੇ, ਬਾਕੀ ਸਾਦੇ ਕੱਪੜਿਆਂ ਦੇ ਵਿੱਚ ਅੰਦਰ ਹੋਣਗੇ। ਤੇ ਪਹਿਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ ਤੋਂ, ਜਿੱਥੇ ਭਗਵੰਤ ਮਾਨ ਅੱਜ ਪਹੁੰਚ ਕੇ ਉਹਨਾਂ ਨੇ ਜਥੇਦਾਰ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਸੀ, ਕਿਉਂਕਿ ਕਥਿਤ ਗੋਲਕਾਂ ਦੇ ਬਾਰੇ ਜੋ ਉਹਨਾਂ ਨੇ ਬਿਆਨ ਦਿੱਤਾ ਸੀ ਉਹ ਮਾਮਲਾ ਹੋਵੇ ਜਾਂ ਜਥੇਦਾਰ ਸਾਹਿਬ ਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਕੁਝ ਕਥਿਤ ਵੀਡੀਓ, ਇਤਰਾਜ਼ਯੋਗ ਵੀਡੀਓ ਪਹੁੰਚੇ ਨੇ ਭਗਵੰਤ ਮਾਨ ਦੇ ਉਹਨਾਂ ਕੋਲ ਤੇ ਉਸ ਦੇ ਬਾਰੇ ਉਹਨਾਂ ਤੋਂ ਸਪਸ਼ਟੀਕਰਨ ਲੈਣਾ ਸੀ। ਉਸੇ ਨੂੰ ਲੈ ਕੇ ਅੱਜ ਪੰਦਰਾਂ ਜਨਵਰੀ ਦੀ ਜੋ ਤਰੀਕ ਸੀ ਉਹ ਮੁਕੱਰਰ ਕੀਤੀ ਗਈ ਸੀ ਕਿ ਸੀਐਮ ਮਾਨ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣਗੇ। ਹਾਲਾਂਕਿ ਇਸ ਪੇਸ਼ੀ ਨੂੰ ਲੈ ਕੇ ਸਮਾਂ ਕਈ ਵਾਰ ਬਦਲਿਆ ਗਿਆ ਸੀ। ਅੱਜ ਦਾ ਸਮਾਂ ਜੋ ਦਿੱਤਾ ਗਿਆ ਸੀ ਸਵੇਰੇ ਦਿੱਤਾ ਗਿਆ ਸੀ, ਪਰ ਕਿਉਂਕਿ ਅੱਜ ਸ਼ਹਿਰ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੀ ਨੇ, ਇਸ ਕਰਕੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਮਾਂ ਜੋ ਹੈ ਸ਼ਾਮ ਦਾ ਸਾਢੇ ਚਾਰ ਵਜੇ ਦਾ ਹੋ ਗਿਆ, ਪਰ ਉਸ ਤੋਂ ਬਾਅਦ ਇਹ ਇਹ ਅਪਡੇਟ ਆਈ ਕਿ ਨਹੀਂ, ਇਹ ਸਮਾਂ ਗਿਆਰਾਂ ਵਜੇ ਦਾ ਹੋਏਗਾ, ਪਰ ਗਿਆਰਾਂ ਵਜੇ ਤੋਂ ਬਾਅਦ ਬਾਰਾਂ ਵਜੇ ਸਮਾਂ ਰੱਖਿਆ ਗਿਆ, ਯਾਨੀ ਕਿ ਕੁੱਲ ਚਾਰ ਵਾਰ ਸਮਾਂ ਬਦਲਿਆ ਗਿਆ। ਤੇ ਹੁਣ ਜੋ ਪੇਸ਼ੀ ਦਾ ਸਮਾਂ ਹੈ ਉਹ ਬਾਰਾਂ ਵਜੇ ਤੇ ਰੱਖਿਆ ਗਿਆ ਸੀ ਤੇ ਬਾਰਾਂ ਵਜੇ ਦੇ ਆਸ-ਪਾਸ ਹੀ ਸੀਐਮ ਮਾਨ ਅੱਜ ਪਹੁੰਚ ਚੁੱਕੇ ਨੇ। ਬਾਰਾਂ ਵਜੇ ਪਹੁੰਚਣਾ ਸੀ, ਪਰ ਸਮੇਂ ਇਸ ਸਮੇਂ ਹੋ ਰਿਹਾ ਸਾਢੇ ਗਿਆਰਾਂ ਵਜੇ ਸਮਾਂ। ਸਾਢੇ ਗਿਆਰਾਂ ਵਜੇ ਦੇ ਕਰੀਬ ਭਗਵੰਤ ਮਾਨ ਦਰਬਾਰ ਸਾਹਿਬ ਦਾਖਲ ਹੋਏ। ਉਹਨਾਂ ਦਾ ਹਾਲਾਂਕਿ ਕਾਫਲਾ ਜਦੋਂ ਪਹੁੰਚਣਾ ਸੀ, ਸਾਰੇ ਪਾਸੇ ਸਿਕਿਉਰਿਟੀ ਪੂਰੇ ਇਲਾਕੇ ਦੇ ਵਿੱਚ ਲਗਾਈ ਗਈ ਸੀ। ਜੋ ਐਸਜੀਪੀਸੀ ਦੇ ਮੁਲਾਜ਼ਮ ਨੇ ਉਹ ਵੀ ਪੂਰੇ ਮੁਸਤੈਦ ਦਿਖੇ ਅੱਜ। ਇਸ ਤੋਂ ਇਲਾਵਾ ਸਾਦੀ ਵਰਦੀਆਂ ਦੇ ਵਿੱਚ ਜੋ ਮੁਲਾਜ਼ਮ ਨੇ ਉਹ ਵੀ ਅੰਦਰ ਦਿਖੇ ਤੇ ਉਸ ਤੋਂ ਬਾਅਦ ਜੋ ਯੂਨੀਫਾਰਮ ਦੇ ਵਿੱਚ ਮੁਲਾਜ਼ਮ ਸੀ ਉਹ ਦਰਬਾਰ ਸਾਹਿਬ ਦੇ ਬਾਹਰ ਦਿਖਾਈ ਦਿੱਤੇ। ਤੇ ਅੱਜ ਗਹਿਮਾ ਗਹਿਮੀ Amritsar ਸ਼ਹਿਰ ਦੇ ਵਿੱਚ ਬਹੁਤ ਵੱਡੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਸੀਐਮ ਮਾਨ ਨੇ ਆਉਣਾ ਸੀ ਉਹ ਇੱਕ ਉਹਨਾਂ ਦਾ ਜੋ ਕਾਫਲਾ ਦੇਖਿਆ ਗਿਆ। ਉਸ ਤੋਂ ਇਲਾਵਾ ਅੱਜ ਜੀਐਨਡੀਯੂ ਯੂਨੀਵਰਸਿਟੀ ਦੇ ਵਿੱਚ ਦ੍ਰੋਪਦੀ ਮੁਰਮੂ ਭਾਰਤ ਦੇ ਰਾਸ਼ਟਰਪਤੀ ਉਹ ਵੀ ਕਨਵੋਕੇਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਅੱਜ ਸ਼ਹਿਰ ਦੇ ਵਿੱਚ ਨੇ। ਤਾਂ ਪੂਰੇ ਸ਼ਹਿਰ ਦੇ ਵਿੱਚ ਪੂਰਾ ਸ਼ਹਿਰ ਇੱਕ ਤਰ੍ਹਾਂ ਦਾ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਹੈ। ਤੇ ਪਰ ਅੱਜ ਜਿਸ ਖਬਰ ਤੇ ਪੂਰੇ ਪੰਜਾਬੀਆਂ ਦੀ ਨਜ਼ਰ ਰਹੇਗੀ, ਪੰਜਾਬ ਨੂੰ ਜਾਣਨ ਵਾਲਿਆਂ ਦੀ ਨਜ਼ਰ ਰਹੇਗੀ, ਉਹ ਖਬਰ ਇਹ ਰਹੇਗੀ ਕਿ ਅੱਜ ਸੀਐਮ ਮਾਨ ਨੇ ਜਥੇਦਾਰ ਸਾਹਿਬ ਦੇ ਸਾਹਮਣੇ ਕੀ ਸਪਸ਼ਟੀਕਰਨ ਦੇਣਾ ਹੈ ਤੇ ਜੋ ਵੀ ਉਹਨਾਂ ਤੇ ਇਲਜ਼ਾਮ ਲੱਗੇ ਨੇ, ਜਿਹੜੀਆਂ ਵੀ ਤਕਰੀਰਾਂ ਹੋਣਗੀਆਂ, ਜਿਹੜੇ ਵੀ ਸਵਾਲ ਜਥੇਦਾਰ ਸਾਹਿਬ ਪੁੱਛਣਗੇ, ਉਹਨਾਂ ਦਾ ਜਵਾਬ ਕਿਸ ਤਰ੍ਹਾਂ ਸੀਐਮ ਮਾਨ ਦੇਣਗੇ। ਤਾਂ ਅੱਜ ਦਾ ਦਿਨ ਬੇਹੱਦ ਅਹਿਮ ਹੈ। ਇਹ ਬਾਅਦ ਵਿੱਚ ਪਤਾ ਲੱਗੇਗਾ ਕਿ ਆਖਿਰਕਾਰ ਸਕੱਤਰੇ ਦੇ ਵਿੱਚ ਗੱਲਬਾਤ ਕੀ ਹੋਈ ਹੈ, ਪਰ ਪੂਰਾ ਪੰਜਾਬ ਇਸ ਵੱਲ ਅੱਜ ਨਜ਼ਰ ਗੜਾਈ ਬੈਠਾ ਹੈ ਕਿ ਆਖਿਰਕਾਰ ਸੀਐਮ ਮਾਨ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਕਹਿਣਗੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਕਾਫਲੇ ਦੀਆਂ, ਜਦੋਂ ਉਹ Amritsar ਦੇ ਵਿੱਚ ਪਹੁੰਚੇ ਸਨ। ਗੱਡੀਆਂ ਦਾ ਲੰਬਾ ਕਾਫਲਾ ਦਿਖਾਈ ਦੇ ਰਿਹਾ ਤੇ ਸੀਐਮ ਮਾਨ ਦਰਬਾਰ ਸਾਹਿਬ ਦਾਖਲ ਹੋ ਚੁੱਕੇ ਨੇ। ਇਸ ਸਮੇਂ ਸਮਾਂ ਸਾਢੇ ਗਿਆਰਾਂ ਵਜੇ ਦਾ ਹੈ, ਜਦੋਂ ਉਹਨਾਂ ਦਾ ਉਹਨਾਂ ਨੇ ਅੱਜ ਪੇਸ਼ ਹੋਣਾ ਸੀ ਤੇ ਕੁਝ ਹੀ ਦੇਰ ਬਾਅਦ ਉਹਨਾਂ ਨੇ ਸਕੱਤਰੇਤ ਦੇ ਵਿੱਚ ਪੇਸ਼ ਹੋਣਾ, ਦਰਬਾਰ ਸਾਹਿਬ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਹੈ। ਪਰ ਇਹ ਪਹਿਲੀ ਤਸਵੀਰ ਅਸੀਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਜਦੋਂ ਉਹ ਪੂਰੇ ਲਾਮ ਲਸ਼ਕਰ ਦੇ ਨਾਲ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਰਹੇ ਨੇ। ਤੇ ਅੱਜ ਹਾਲਾਂਕਿ ਇਸ ਪੇਸ਼ੇ ਨੂੰ ਲੈ ਕੇ ਕਈ ਦਿਨਾਂ ਤੋਂ ਜੋ ਟਕਰਾਅ ਵਾਲੀ ਸਥਿਤੀ ਬਣੀ ਹੋਈ ਸੀ, ਉਹ ਬਣੀ ਹੋਈ ਸੀ, ਕਿਉਂਕਿ ਉਹ ਲਗਾਤਾਰ ਸੀਐਮ ਮਾਨ ਲਗਾਤਾਰ ਆਪਣੀ ਸੋਸ਼ਲ ਮੀਡੀਆ ਦੇ ਰਾਹੀਂ, ਚਾਹੇ ਸਮਾਂ ਬਦਲਣ ਦਾ ਸਮਾਂ ਹੋਵੇ ਜਾਂ ਗੋਲਕਾਂ ਦਾ ਹਿਸਾਬ ਕਿਤਾਬ ਦੇਣਾ ਹੋਵੇ ਜਾਂ ਹੋਰ ਗੱਲਾਂ ਹੋਣ ਸਾਰੇ, ਜਾਂ ਸਰੂਪਾਂ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਦੀਆਂ ਗੱਲਾਂ ਹੋਣ, ਇਹ ਸਭ ਕੁਝ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਤੇ ਅੱਜ ਉਹ ਤਰੀਕ ਸਾਹਮਣੇ ਵੀ ਆ ਗਈ ਹੈ, ਪੰਦਰਾਂ ਜਨਵਰੀ, ਸਮਾਂ ਸਾਢੇ ਗਿਆਰਾਂ ਵਜੇ ਗਿਆਰਾਂ ਵਜੇ ਦਾ, ਜਦੋਂ ਸੀਐਮ ਮਾਨ ਨੇ ਅੱਜ ਪੇਸ਼ ਹੋਣਾ ਹੈ। ਤੇ ਪੇਸ਼ੀ ਦੇ ਲਈ ਉਹ ਅੱਜ ਦਰਬਾਰ ਸਾਹਿਬ ਪਹੁੰਚੇ ਵੀ ਨੇ, ਮੱਥਾ ਟੇਕਣਗੇ, ਉਸ ਤੋਂ ਬਾਅਦ ਸਕੱਤਰੇਤ ਪਹੁੰਚਣਗੇ। ਇਹ ਇਹ ਤਸਵੀਰਾਂ ਅਸੀਂ ਤੁਹਾਨੂੰ live Amritsar ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤ ਸੀਐਮ ਮਾਨ ਇਸ ਸਮੇਂ ਜੋ ਸਿਕਿਉਰਿਟੀ ਦੇ ਨਾਲ ਘਿਰੇ ਹੋਏ ਨੇ ਤੇ ਉਹਨਾਂ ਦਾ ਪਹਿਰਾਵੇ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੁੜਤਾ ਪਜਾਮਾ ਪਾਇਆ ਹੋਇਆ ਹੈ ਤੇ ਨਾਲ ਹੀ ਉਹਨਾਂ ਨੇ ਜੈਕਟ ਪਾਈ ਹੋਈ ਹੈ ਤੇ ਨਾਲ ਉਹਨਾਂ ਦੇ ਸਿਕਿਉਰਿਟੀ ਪਰਸਨਲ ਘੁੰਮ ਰਹੇ ਨੇ। ਇੱਕ ਗੱਲ ਬੜੀ ਧਿਆਨ ਦੇਣ ਯੋਗ ਹੈ, ਜਿਵੇਂ ਸ਼ੁਰੂ ਤੋਂ ਤੁਹਾਨੂੰ ਦੱਸਿਆ ਕਿ ਜੋ ਸਿਕਿਉਰਿਟੀ ਵਾਲੇ ਹੋਣਗੇ ਉਹਨਾਂ ਨੂੰ ਇਹ ਤਾਕੀਦ ਕੀਤੀ ਗਈ ਕਿ ਕੁੜਤੇ ਪਜਾਮੇ ਦੇ ਵਿੱਚ ਅਤੇ ਉਹ ਦਰਬਾਰ ਸਾਹਿਬ ਦੇ ਅੰਦਰ ਹੋਣਗੇ, ਸੀ ਯੂਨੀਫਾਰਮ ਦੇ ਵਿੱਚ ਕੋਈ ਵੀ ਦਾਖਲ ਨਹੀਂ ਹੋਏਗਾ। ਯੂਨੀਫਾਰਮ ਵਾਲੇ ਜੋ ਸਿਕਿਉਰਿਟੀ ਪਰਸਨਲ ਹੋਣਗੇ ਉਹ ਦਰਬਾਰ ਸਾਹਿਬ ਦੀ ਪ੍ਰੈਮਿਸਿਸ ਦੇ ਬਾਹਰ ਹੋਣਗੇ। ਪਰ ਇਹ ਤਸਵੀਰ ਪਹਿਲੀ ਤਸਵੀਰ ਹੈ ਜੋ ਹਮੇਸ਼ਾ ਯਾਦ ਕੀਤੀ ਜਾਏਗੀ ਕਿ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਸੀ ਜਦੋਂ ਸੀਐਮ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਦਰਬਾਰ ਸਾਹਿਬ ਸਕੱਤਰੇਤ ਵਿੱਚ ਹਾਜ਼ਰ ਹੋਣ ਲਈ, ਪੇਸ਼ ਹੋਣ ਲਈ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ। ਤੇ ਅੱਜ ਜੋ ਇਹ ਮੁਲਾਕਾਤ ਹੋਏਗੀ, ਜੋ ਅੱਜ ਉਹਨਾਂ ਦੀ ਪੇਸ਼ੀ ਹੈ, ਉਸ ਤੋਂ ਬਾਅਦ ਉਹਨਾਂ ਨੇ ਕੀ ਸਪਸ਼ਟੀਕਰਨ ਦਿੱਤਾ, ਕੀ ਆਖਿਰਕਾਰ ਉਹਨਾਂ ਨੇ ਆਪਣੇ ਬਚਾਅ ਦੇ ਵਿੱਚ, ਆਪਣੇ ਸਫਾਈ ਦੇ ਵਿੱਚ ਕਹਿਣਾ, ਇਹ ਸਭ ਕੁਝ ਦੇਖਣ ਵਾਲੀ ਗੱਲ ਹੋਏਗੀ। ਤੁਹਾਨੂੰ ਦੱਸ ਦਈਏ ਕਿ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਜਥੇਦਾਰ ਸਾਹਿਬ ਨੇ, ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਕੋਲ ਕੁਝ ਅਜਿਹੇ ਇਤਰਾਜ਼ਯੋਗ ਵੀਡੀਓ ਪਹੁੰਚੇ ਨੇ ਜਿਸ ਦੇ ਵਿੱਚ ਕਥਿਤ ਤੌਰ ਤੇ, ਹਾਲਾਂਕਿ ਇਸ ਦੇ ਉੱਪਰ ਸਪਸ਼ਟੀਕਰਨ ਦੇਣਾ ਸੀਐਮ ਨੇ, ਕਥਿਤ ਤੌਰ ਤੇ ਸੀਐਮ ਬਹੁਤ ਪੁਰਾਣਾ ਵੀਡੀਓ ਹੈ, ਗੁਰੂਆਂ ਦੀਆਂ ਤਸਵੀਰਾਂ ਦੇ ਦੀ ਬੇਅਦਬੀ ਕਰਦੇ ਨਜ਼ਰ ਆ ਰਹੇ ਨੇ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਤਸਵੀਰ ਦੀ ਵੀ ਜੋ ਹੈ ਉਸ ਦੀ ਵੀ ਜੋ ਹੈ ਬੇਅਦਬੀ ਕਰਦੇ ਹੋਏ ਕਥਿਤ ਤੌਰ ਤੇ ਦਿਖਾਈ ਦੇ ਰਹੇ ਨੇ। ਅਜਿਹੇ ਵੀਡੀਓ ਪਹੁੰਚੇ ਨੇ ਜੋ ਜਥੇਦਾਰ ਸਾਹਿਬ ਨੇ ਕਹੇ ਸੀ। ਹਾਲਾਂਕਿ ਇਹਨਾਂ ਵੀਡੀਓਜ਼ ਬਾਰੇ, ਗੋਲਕਾਂ ਨੂੰ ਲੈ ਕੇ ਦਿੱਤੀਆਂ ਗਈਆਂ ਟਿੱਪਣੀਆਂ ਬਾਰੇ, ਇਸ ਤੋਂ ਇਲਾਵਾ ਪਾਵਨ ਸਰੂਪਾਂ ਬਾਰੇ ਵੀ ਗੱਲ ਹੋ ਸਕਦੀ ਹੈ ਤੇ ਬਹੁਤ ਸਾਰੀਆਂ ਗੱਲਾਂ ਹੋਣਗੀਆਂ ਜਿਸ ਦੇ ਬਾਰੇ ਸਪਸ਼ਟੀਕਰਨ ਉਹਨਾਂ ਤੋਂ ਜਥੇਦਾਰ ਸਾਹਿਬ ਵੱਲੋਂ ਮੰਗਿਆ ਜਾਏਗਾ। ਤੇ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਜਦੋਂ ਸੀਐਮ ਮਾਨ ਸਪਸ਼ਟੀਕਰਨ ਦੇ ਕੇ ਬਾਹਰ ਨਿਕਲਣਗੇ ਕਿ ਕੀ ਉਹ ਕੋਈ ਗੱਲ ਕਰਨਗੇ ਜਾਂ ਕੋਈ ਆਪਣੀ ਗੱਲ ਮੀਡੀਆ ਸਾਹਮਣੇ ਰੱਖਣਗੇ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ।
ਦੇਖੋ, ਅਸੀਂ ਤਸਵੀਰ ਸਾਂਝੀ ਕਰ ਰਹੇ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀ, ਜਿੱਥੇ ਪਰਿਕਰਮਾ ਕੇ ਨਤਮਸਤਕ ਹੋਣ ਤੋਂ ਬਾਅਦ ਭਗਵੰਤ ਸਿੰਘ ਮਾਨ ਇਸ ਰਸਤੇ ਦੇ ਰਾਹੀਂ ਬਾਹਰ ਆਣਗੇ। ਬਾਹੀ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸਿਓਂ ਬਾਹਰ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪਹੁੰਚਣਗੇ, ਜਿੱਥੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਨਮੁਖ ਆਪਣਾ ਸਪਸ਼ਟੀਕਰਨ ਰੱਖਿਆ ਜਾਣਾ ਹੈ। ਇਸ ਪਿਛਲੇ ਸਮੇਂ ਦੌਰਾਨ ਜੋ ਲਗਾਤਾਰ ਵਿਵਾਦਿਤ ਬਿਆਨਬਾਜ਼ੀ ਕੀਤੀ ਗਈ, ਉਹਨੂੰ ਲੈ ਕੇ ਆਪਣਾ ਪੱਖ ਰੱਖਿਆ ਜਾਣਾ, ਆਪਣਾ ਸਪਸ਼ਟੀਕਰਨ ਜਿਹੜਾ ਉਹ ਦਿੱਤਾ ਜਾਣਾ ਹੈ। ਤੋ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਇੱਥੇ ਪਹੁੰਚ ਚੁੱਕੇ ਨੇ, ਸਕੱਤਰ ਪ੍ਰਤਾਪ ਸਿੰਘ ਅਤੇ ਹੋਰ ਅਮਲਾ ਜਿਹੜਾ ਉਹਨਾਂ ਦੇ ਨਾਲ ਮੌਜੂਦ ਹੈ। ਤਾਂ ਹੁਣ ਇੰਤਜ਼ਾਰ ਰਹੂਗਾ ਪਰਿਕਰਮਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਭਗਵੰਤ ਮਾਨ ਹਰੀ ਇੱਥੇ ਪਹੁੰਚਣਗੇ। ਪਰ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਸੁਰੱਖਿਆ ਬਲ ਵੀ ਤੈਨਾਤ ਕੀਤੇ ਗਏ ਨੇ। ਉੱਚ ਅਧਿਕਾਰੀ ਲਗਾਤਾਰ ਸੁਰੱਖਿਆ ਪ੍ਰਬੰਧਾਂ ਦੀ ਦੇਖ ਦੇਖ ਰੇਖ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਵੀ ਵੱਡੀ ਗਿਣਤੀ ਵਿੱਚ ਤੈਨਾਤ ਕੀਤੀ ਗਈ ਹੈ, ਜੋ ਤਾਂ ਜੋ ਹਾਲਾਤ ਪੂਰੀ ਤਰ੍ਹਾਂ ਦੇ ਨਾਲ ਕਾਬੂ 'ਚ ਰਹਿਣ, ਕਿਸੇ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੇ ਆਪਣੇ ਗੜਬੜ ਫੈਲਾਉਣ ਦੇ ਮਨਸੂਬੇ ਵਿੱਚ ਕਾਮਯਾਬ ਨਾ ਹੋ ਸਕੇ। ਤੋ ਇਹ ਤਸਵੀਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਾਈ, ਯਾਨੀ ਕਿ ਉਹ ਰਸਤਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂਦਾ ਹੈ, Sri Darbar Sahib ਦੇ ਅਲੱਗ-ਅਲੱਗ ਪ੍ਰਵੇਸ਼ ਦੁਆਰਾਂ ਦੇ ਵਿੱਚੋਂ ਇੱਕ, ਜਿਸ ਦੇ ਬਿਲਕੁਲ ਬਾਹਰ ਖੱਬੇ ਹੱਥ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਮੌਜੂਦ ਹੈ। ਕਿਉਂਕਿ ਇੱਕ ਪਤਿਤ ਸਿੱਖ ਨੇ, ਇਸ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਹੋਣ ਦਾ ਆਦੇਸ਼ ਨਹੀਂ ਦਿੱਤਾ ਗਿਆ, ਬਲਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਆਦੇਸ਼ ਦਿੱਤਾ ਗਿਆ ਹੈ ਕਿ ਬਤੌਰ ਪਤਿਤ ਸਿੱਖ ਤੁਹਾਨੂੰ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਜਾਂਦਾ ਹੈ, ਕਿਉਂਕਿ ਤੁਸੀਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦੇ ਰਹੇ ਹੋ, ਤੁਸੀਂ ਗੁਰੂ ਕੀ ਗੋਲਕ ਦਾ ਅਪਮਾਨ ਕਰ ਰਹੇ ਹੋ, ਤੁਸੀਂ ਸਿੰਘ ਸਾਹਿਬਾਨ ਦੇ ਪ੍ਰਤੀ ਅਪਸ਼ਬਦ ਜਿਹੜੇ ਹੈ ਲਗਾਤਾਰ ਬੋਲ ਰਹੇ ਹੋ, ਤਾਂ ਕਿਤੇ ਨਾ ਕਿਤੇ ਸਿੱਖ ਰਹਿਤ ਮਰਿਆਦਾ, ਸਿੱਖ ਸਿਧਾਂਤਾਂ ਦੀ ਉਲੰਘਣਾ ਕਰ ਰਹੇ ਸਨ। ਇਹ ਦੋਸ਼ ਲੱਗਦੇ ਹੋਏ ਉਹਨਾਂ ਨੂੰ ਤਲਬ ਕੀਤਾ ਗਿਆ ਹੈ। ਸਿੱਖ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਖੇਤਰ 'ਚ ਦਖਲਅੰਦਾਜ਼ੀ ਦੇ ਵੀ ਦੋਸ਼ ਜਿਹੜੇ ਹੈ ਉਹ ਭਗਵੰਤ ਸਿੰਘ ਮਾਨ ਤੇ ਲੱਗੇ ਨੇ। ਤੋਂ ਅੱਜ ਤੈਅ ਸਮੇਂ ਤੋਂ ਸਾਢੇ ਚਾਰ ਵਜੇ ਦਾ ਸਮਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਸੀ, ਕਿਉਂਕਿ ਪਹਿਲਾਂ ਦਸ ਵਜੇ ਦਾ ਰੱਖਿਆ ਗਿਆ ਸੀ, ਪਰ ਜੋ ਪੋਸਟ ਪਾ ਕੇ ਆਉਣ ਦੀ ਗੱਲ ਕੀਤੀ ਗਈ ਭਗਵੰਤ ਸਿੰਘ ਮਾਨ ਵੱਲੋਂ, ਉਸ ਦੇ ਵਿੱਚ ਕਿਤੇ ਕਲੈਰਿਟੀ ਨਹੀਂ ਸੀ।
ਹੂੰ
ਇੱਕ ਪਾਸੇ ਇਹ ਲਿਖਿਆ ਗਿਆ ਸੀ ਕਿ ਉਸ ਦਿਨ ਰਾਸ਼ਟਰਪਤੀ ਵੀ ਇੱਥੇ ਨੇ ਔਰ ਇੱਕ ਦੇ ਨਾਲ ਨਾਲ ਇਹ ਵੀ ਲਿਖਿਆ ਗਿਆ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਤਾਂ ਉਸੇ ਦੇ ਮੱਦੇਨਜ਼ਰ ਕਿ ਅੱਜ ਦੇਸ਼ ਦੇ ਰਾਸ਼ਟਰਪਤੀ ਅੱਜ ਤੋਂ ਦੋ ਦਿਨਾਂ ਪੰਜਾਬ ਦੇ ਦੌਰੇ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਰਹੇ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਪੰਜਾਹਵੀਂ ਸਾਲਾਨਾ ਕਨਵੋਕੇਸ਼ਨ 'ਚ ਪਹੁੰਚ ਕੇ ਡਿਗਰੀਆਂ ਵੰਡ ਰਹੇ ਨੇ, ਤਾਂ ਅਜਿਹੇ 'ਚ ਮੁੱਖ ਮੰਤਰੀ ਦੇ ਰੁਝੇਵੇਂ ਨਾ ਹੋਣ, ਇਸ ਗੱਲ ਦੇ ਮੱਦੇਨਜ਼ਰ ਸਮਾਂ ਤਬਦੀਲ ਕਰਕੇ ਸਾਢੇ ਚਾਰ ਕਰ ਦਿੱਤਾ ਗਿਆ। ਪਰ ਜਦੋਂ ਸਾਢੇ ਚਾਰ ਵਜੇ ਦੇ ਸਮੇਂ ਵਾਲੀ ਚਿੱਠੀ ਕੱਢੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਤਾਂ ਉਸ ਦੇ ਜਵਾਬ 'ਚ ਇਹ ਕਿਹਾ ਗਿਆ ਮੁੱਖ ਮੰਤਰੀ ਵੱਲੋਂ ਕਿ ਉਹ ਤੈਅ ਸਮੇਂ ਅਨੁਸਾਰ ਦਸ ਵਜੇ ਪਹੁੰਚਣਗੇ, ਕਿਉਂਕਿ ਉਹਨਾਂ ਨੇ ਆਪਣਾ ਹੋਰ ਕੋਈ ਰੁਝੇਵਾ ਰੱਖਿਆ ਹੀ ਨਹੀਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਤੇ ਨੰਗੇ ਪੈਰੀ ਇੱਥੇ ਪਹੁੰਚਣਗੇ। ਤੋਂ ਪਰ ਮੁੱਖ ਮੰਤਰੀ ਦਾ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਉਹ ਵਿਰਾਸਤੀ ਮਾਰਗ ਤੇ ਪਹੁੰਚਣਗੇ, ਭਰਾਵਾਂ ਦੇ ਢਾਬੇ ਤੋਂ ਪੈਦਲ ਚੱਲ ਕੇ Sri Darbar Sahib ਆਉਣਗੇ ਔਰ ਇਸੇ ਰਸਤੇ ਚੋਂ ਅੰਦਰ ਜਾਣਗੇ। ਪਰ ਬਾਅਦ ਵਿੱਚ ਅਚਨਚੇਤ ਤਬਦੀਲੀ ਹੋਈ, ਮੁੱਖ ਮੰਤਰੀ ਦਾ ਕਾਫਲਾ ਸਿੱਧਾ ਘੰਟਾ ਘਰ ਪ੍ਰਵੇਸ਼ ਦੁਆਰ ਦੇ ਬਾਹਰ ਰੁਕਿਆ ਔਰ ਉੱਥੋਂ ਸਿੱਧਾ ਉਹ Sri Darbar Sahib ਦੀ ਪਰਿਕਰਮਾ 'ਚ ਦਾਖਲ ਹੋਏ। ਤੇ ਹੁਣ ਇਸ ਵੇਲੇ Sri Darbar Sahib ਦੀ ਪਰਿਕਰਮਾ 'ਚ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ ਔਰ ਇਸੇ ਰਸਤੇ ਚੋਂ ਬਾਹਰ ਆ ਕੇ ਸਕੱਤਰਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਰੱਖਣਗੇ, ਆਪਣਾ ਪੱਖ ਰੱਖਣਗੇ। ਹੁਣ ਕਿਸ ਤਰ੍ਹਾਂ ਦੇ ਮਾਹੌਲ 'ਚ ਗੱਲਬਾਤ ਹੁੰਦੀ ਹੈ, ਕੀ ਸਪਸ਼ਟੀਕਰਨ ਉਹਨਾਂ ਵੱਲੋਂ ਦਿੱਤਾ ਜਾਂਦਾ ਹੈ ਕਿ ਉਹ ਇੱਕ ਸਿੱਖ ਪਰਿਵਾਰ 'ਚ ਜਨਮ ਲੈ ਕੇ ਵੀ ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੁਣੌਤੀ ਦੇ ਰਹੇ ਸਨ, ਕਿਉਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਮੰਦਭਾਗੀ ਬਿਆਨਬਾਜ਼ੀ ਕਰ ਰਹੇ ਸਨ, ਕਿਉਂ ਸਿੱਖ ਰਹੁ ਰੀਤਾਂ, ਸਿੱਖ ਸਿਧਾਂਤਾਂ, ਸਿੱਖ ਪਰੰਪਰਾਵਾਂ ਦਾ ਘਾਣ ਕਰ ਰਹੇ ਸਨ, ਕਿਉਂ ਜਥੇਦਾਰ ਸਾਹਿਬਾਨ ਜਾਂ ਗੁਰੂ ਕੀ ਗੋਲਕ ਦਾ ਅਪਮਾਨਜਨਕ ਸ਼ਬਦਾਵਲੀ ਜਿਹੜੀ ਉਹ ਉਹਨਾਂ ਵੱਲੋਂ ਵਰਤੀ ਜਾ ਰਹੀ ਸੀ। ਤਾਂ ਉਹਨੇ ਸਾਰੇ ਸਵਾਲਾਂ ਦਾ ਜਵਾਬ ਆਪਣਾ ਰੱਖਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਔਰ ਉਸ ਤੋਂ ਬਾਅਦ ਕੀ ਤਾਕੀਦ ਕੀਤੀ ਜਾਂਦੀ ਹੈ, ਕੀ ਉਹਨਾਂ ਦੇ ਲਈ ਫੈਸਲਾ ਲਿਆ ਜਾਂਦਾ ਹੈ ਜਾਂ ਭਵਿੱਖ ਵਿੱਚ ਅਜਿਹਾ ਨਾ ਕਰਨ ਦਾ ਉਹ ਕੀ ਵਚਨ ਦਿੰਦੇ ਨੇ, ਕਿਉਂਕਿ ਇੱਕ ਸਾਬਤ ਸਰੂਪ ਸਿੱਖ ਤੇ ਇੱਕ ਗੁਰਸਿੱਖ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਦੋਂ ਕੋਈ ਕਿਤੇ ਵੀ ਦੁਨੀਆ ਭਰ ਵਿੱਚ ਕੋਈ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ।
ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Amritsar ਤੋਂ ਦਿਖਾ ਰਹੇ ਸੀ, ਜਿੱਥੇ ਸੁਰੱਖਿਆ ਦੇ ਇੰਤਜ਼ਾਮ ਸੀ। ਸੀਐਮ ਮਾਨ ਇਸ ਸਮੇਂ ਦਰਬਾਰ ਸਾਹਿਬ ਪਹੁੰਚੇ ਹੋਏ ਨੇ, ਪਰ ਤੁਹਾਨੂੰ ਮੁੜ ਕੇ ਦਿਖਾਉਂਦੇ ਹਾਂ ਕਿ ਆਖਿਰਕਾਰ ਜਥੇਦਾਰ ਅਕਾਲ ਤਖਤ ਸਾਹਿਬ ਨੇ ਜਦੋਂ ਸੀਐਮ ਮਾਨ ਨੂੰ ਤਲਬ ਕੀਤਾ ਸੀ ਤਾਂ ਉਹਨਾਂ ਨੇ ਕੀ ਖਾਸ ਗੱਲ ਕਹੀ ਸੀ, ਕਿਹੜੀਆਂ ਗੱਲਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਉਹ ਪੇਸ਼ ਹੋਣ। ਆਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਸੀਐਮ ਮਾਨ ਨੂੰ ਕਿਹੜੀਆਂ ਗੱਲਾਂ ਕਰਕੇ ਆਖਿਰਕਾਰ ਸੱਦਿਆ ਗਿਆ ਸੀ। ਜੋ ਕਿਹਾ ਗਿਆ ਅਕਾਲ ਤਖਤ ਸਾਹਿਬ ਵੱਲੋਂ ਸਕੱਤਰੇਤ ਤੇ ਤਲਬ ਕਰਨ ਵੇਲੇ, ਉਸ ਤੇ ਕਿਹਾ ਗਿਆ ਕਿ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਪੰਥਕ ਮਾਮਲੇ ਸੰਬੰਧੀ ਗੱਲ ਕਰਦਿਆਂ ਤੁਹਾਡੇ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਿਆਂ ਜਾਣਬੁੱਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਬ ਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀਆਂ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ ਨੇ, ਜਿਸ ਵਿੱਚ ਤੁਸੀਂ ਸਿੱਖ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ, ਜਿਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਉੱਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਨੇ, ਕਿਉਂਕਿ ਤੁਸੀਂ ਪਤਿਤ ਹੋ ਅਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ਾਮ ਚਾਰ ਵਜੇ ਨਿੱਜੀ ਤੌਰ ਤੇ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ ਹੈ। ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਹਾਲਾਂਕਿ ਜੋ ਅੱਜ ਦਾ ਦਿਨ ਚਾਰ ਵਜੇ ਦਾ ਸਮਾਂ ਤੈਅ ਕੀਤਾ ਗਿਆ ਸੀ, ਸਮਾਂ ਜਿਵੇਂ ਪਹਿਲਾਂ ਦੱਸਿਆ ਕਿ ਸਮਾਂ ਬਦਲਦਾ ਗਿਆ, ਚਾਰ ਵਾਰ ਸਮਾਂ ਬਦਲਿਆ ਤੇ ਅਖੀਰਕਾਰ ਗਿਆਰਾਂ ਵਜੇ ਤੋਂ ਬਾਅਦ ਕਰੀਬ ਸਾਢੇ ਗਿਆਰਾਂ ਵਜੇ ਦੇ ਲਗਭਗ ਸੀਐਮ ਮਾਨ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ ਤੇ ਸਕੱਤਰੇਤ ਪਹੁੰਚ ਕੇ ਉਹ ਆਪਣਾ ਸਪਸ਼ਟੀਕਰਨ ਦੇਣਗੇ। ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਉਹਨਾਂ ਨੇ ਮੱਥਾ ਟੇਕਣਾ ਤੇ ਉਸ ਤੋਂ ਬਾਅਦ ਉਹਨਾਂ ਨੇ ਪਹੁੰਚਣਾ ਹੈ ਸਕੱਤਰੇਤ, ਜਿੱਥੇ ਉਹਨਾਂ ਨੇ ਗੁਰੂ ਕੀ ਗੋਲਕ ਸੰਬੰਧੀ ਦਿੱਤੇ ਆਪਣੇ ਬਿਆਨਾਂ। ਉਸ ਤੋਂ ਇਲਾਵਾ ਜੋ ਜਥੇਦਾਰ ਸਾਹਿਬਾਨ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਇਤਰਾਜ਼ ਜੋ ਕੁਝ ਵੀਡੀਓ ਜੋ ਗੁਰੂ ਸਾਹਿਬਾਨਾਂ ਦੀ ਤਸਵੀਰਾਂ ਦੀ ਬੇਅਦਬੀ ਕਰਦੇ ਨਜ਼ਰ ਆ ਰਹੀਆਂ ਨੇ, ਕਥਿਤ ਤੌਰ ਤੇ ਉਹ ਰਿਕਾਰਡ ਹੋਈਆਂ ਨੇ, ਉਹ ਪਹੁੰਚੀਆਂ ਨੇ। ਉਸ ਤੋਂ ਇਲਾਵਾ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਤਸਵੀਰ ਦੇ ਨਾਲ ਵੀ ਅਤਿ ਇਤਰਾਜ਼ਯੋਗ ਜੋ ਹਰਕਤਾਂ ਕੀਤੀਆਂ ਗਈਆਂ ਸੀ ਕਥਿਤ ਤੌਰ ਤੇ, ਉਹ ਵੀਡੀਓ ਵੀ ਪਹੁੰਚਿਆ ਤੇ ਉਸੇ ਬਾਰੇ ਅੱਜ ਸਪਸ਼ਟੀਕਰਨ ਸੀਐਮ ਮਾਨ ਨੇ ਜਥੇਦਾਰ ਸਾਹਿਬ ਨੂੰ ਦੇਣਾ। ਤੁਹਾਨੂੰ ਮੁੜ ਕੇ ਤਸਵੀਰਾਂ ਦਿਖਾਉਂਦੇ ਹਾਂ ਕਿ ਜਦੋਂ Amritsar ਦੇ ਵਿੱਚ ਸੀਐਮ ਮਾਨ ਦਾ ਕਾਫਲਾ ਪਹੁੰਚਿਆ, ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਏ। ਇਹ ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਰਬਾਰ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਸੀਐਮ ਮਾਨ ਦਾਖਲ ਹੁੰਦੇ ਨਜ਼ਰ ਆ ਰਹੇ ਨੇ ਤੇ ਉਸ ਤੋਂ ਬਾਅਦ ਉਹ ਸਿਕਿਉਰਿਟੀ ਦੇ ਨਾਲ ਘਿਰੇ ਹੋਏ ਦਿਖਾਈ ਦੇ ਰਹੇ ਨੇ ਤੇ ਪਰਕਰਮਾ ਦੇ ਵਿੱਚ ਵੀ ਉਹਨਾਂ ਦੀ ਤਸਵੀਰਾਂ ਹੁਣ ਸਾਹਮਣੇ ਆ ਗਈਆਂ ਨੇ। ਪਰਕਰਮਾ ਦੇ ਵਿੱਚ ਸੀਐਮ ਮਾਨ ਨਾਲ ਨਾਲ ਚੱਲ ਰਹੇ ਨੇ, ਨਾਲ ਉਹਨਾਂ ਦੇ ਕੁਝ ਸਾਥੀ ਨੇ, ਸਿਕਿਉਰਿਟੀ ਚਾਰੇ ਪਾਸੇ ਲੱਗੀ ਹੋਈ ਹੈ ਤੇ ਇਸੇ ਥਾਂ ਤੇ ਹੁਣ ਕੁਝ ਸਮੇਂ ਦੇ ਵਿੱਚ ਉਹ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚਣਗੇ ਤੇ ਸਪਸ਼ਟੀਕਰਨ ਦੇਣਗੇ। ਇਹ ਉਹ ਪਹਿਲੀਆਂ ਤਸਵੀਰਾਂ ਨੇ, ਜਾਂ ਇਉਂ ਕਹਿ ਲਓ ਕਿ ਇਤਿਹਾਸਕ ਤਸਵੀਰਾਂ ਵੀ ਕਹਿ ਲਈਏ, ਕਿਉਂਕਿ ਇਹ ਬਹੁਤ ਘੱਟ ਅਜਿਹੀ ਤਸਵੀਰ ਦੇਖਣ ਨੂੰ ਮਿਲਦੀ ਹੈ ਜਦੋਂ ਸੀਐਮ ਪੰਜਾਬ ਦੇ ਸੀਐਮ ਨੂੰ ਅਕਾਲ ਤਖਤ ਸਾਹਿਬ ਨੇ ਸੱਦਿਆ ਹੋਵੇ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਕਿਹਾ ਗਿਆ ਕਿ ਤੁਸੀਂ ਪਤਿਤ ਸਿੱਖ ਹੋ, ਇਸ ਕਰਕੇ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਹੀਂ ਸੱਦਿਆ ਜਾ ਸਕਦਾ। ਇਸ ਕਰਕੇ ਸਕੱਤਰੇਤ ਪਹੁੰਚ ਕੇ ਆਪਣੀ ਜੋ ਤੁਹਾਡੀ ਜੋ ਆਪਣੇ ਹੱਕ ਦੇ ਵਿੱਚ ਕੋਈ ਦਲੀਲ ਦੇਣੀ ਹੈ ਤਾਂ ਉਸ ਬਾਰੇ ਤੁਸੀਂ ਸਕੱਤਰੇਤ ਪਹੁੰਚ ਕੇ ਆਪਣੀ ਗੱਲ ਕਰੋਗੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੀਐਮ ਮਾਨ ਜਾਂਦੇ ਦਿਖਾਈ ਦੇ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਪਹੁੰਚਣਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ, ਜਿੱਥੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇਣਾ ਹੈ। ਤੇ ਤਸਵੀਰਾਂ ਸਿੱਧੀਆਂ Amritsar ਤੋਂ ਨੇ। ਦਿਨ ਹੈ ਪੰਦਰਾਂ ਜਨਵਰੀ। ਹਾਲਾਂਕਿ ਸਮੇਂ ਜੋ ਤੈਅ ਕੀਤਾ ਗਿਆ ਸੀ ਉਹ ਸਮਾਂ ਤੈਅ ਕੀਤਾ ਗਿਆ ਸੀ ਸ਼ਾਮ ਦਾ ਚਾਰ ਵਜੇ, ਸਮਾਂ ਬਦਲਿਆ ਸਵੇਰੇ ਦਸ ਵਜੇ, ਫਿਰ ਬਾਰਾਂ ਵਜੇ ਦਾ ਸਮਾਂ ਹੋਇਆ, ਫਿਰ ਅਖੀਰਕਾਰ ਗਿਆਰਾਂ ਵਜੇ ਤੋਂ ਬਾਅਦ ਦਾ ਜੋ ਸਮਾਂ ਦਿੱਤਾ ਗਿਆ ਸੀ ਉਹ ਸਮਾਂ ਹੁਣ ਸੀਐਮ ਮਾਨ ਇਸ ਸਮੇਂ ਤੁਹਾਨੂੰ ਦਿਖਾਈ ਦੇ ਰਹੇ ਨੇ ਦਰਬਾਰ ਸਾਹਿਬ ਦੇ ਅੰਦਰ। ਜੋ ਇਹ ਪਰਿਕਰਮਾ ਦੇ ਵਿੱਚ ਸੀਐਮ ਮਾਨ ਦਿਖਾਈ ਦੇ ਰਹੇ ਨੇ, ਉਸ ਤੋਂ ਪਹਿਲਾਂ ਉਹਨਾਂ ਦਾ ਕਾਫਲਾ ਵੀ ਪੂਰੇ ਸ਼ਹਿਰ ਦੇ ਵਿੱਚ ਜਾਂਦਾ ਦਿਖਾਈ ਦੇ ਰਿਹਾ ਸੀ, ਕਿਉਂਕਿ ਜਦੋਂ ਉਹ ਪਹੁੰਚੇ ਤਾਂ ਸਿਕਿਉਰਿਟੀ ਟਾਈਟ ਕੀਤੀ ਗਈ ਸੀ। ਹਾਲਾਂਕਿ ਪੂਰੇ Amritsar ਨੂੰ ਇੱਕ ਤਰ੍ਹਾਂ ਦਾ ਛਾਉਣੀ ਵਿੱਚ ਤਬਦੀਲ ਇਸ ਕਰਕੇ ਵੀ ਕੀਤਾ ਗਿਆ ਕਿਉਂਕਿ ਪਹਿਲਾਂ ਤੋਂ ਹੀ ਇਤਲਾਹ ਸੀ ਕਿ ਭਾਰਤ ਦੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਵੀ ਸ਼ਹਿਰ ਆਉਣ ਵਾਲੇ ਨੇ, ਜੀਐਨਡੀ ਜੋ ਯੂਨੀਵਰਸਿਟੀ ਹੈ ਉਸ ਦੇ ਵਿੱਚ ਕਨਵੋਕੇਸ਼ਨ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਗੇ। ਇਸ ਦੇ ਤਹਿਤ ਵੀ ਜੋ ਸਿਕਿਉਰਿਟੀ ਹੈ ਉਹ ਟਾਈਟ ਕੀਤੀ ਗਈ ਸੀ ਤੇ ਸੀਐਮ ਮਾਨ ਨੇ ਵੀ ਪਹੁੰਚਣਾ ਸੀ, ਉਸ ਦੇ ਤਹਿਤ ਵੀ ਸਿਕਿਉਰਿਟੀ ਟਾਈਟ ਕੀਤੀ ਗਈ ਹੈ। ਤਾਂ ਚਾਰੇ ਪਾਸੇ ਸਿਰਫ ਔਰ ਸਿਰਫ ਸੁਰੱਖਿਆ ਦੇ ਕਰੜੇ ਇੰਤਜ਼ਾਮ ਗੁਰੂ ਨਗਰੀ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਾਂ ਸੀਐਮ ਮਾਨ ਇਸ ਸਮੇਂ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋ ਚੁੱਕੇ ਨੇ ਤੇ ਉਹਨਾਂ ਦੀ ਸਿਕਿਉਰਿਟੀ ਨਾਲ ਦਿਖ ਰਹੀ ਹੈ। ਚਾਰੇ ਪਾਸੇ ਸਿਕਿਉਰਿਟੀ ਦਾ ਜਮਾਵੜਾ ਹੈ, ਮੀਡੀਆ ਦਾ ਜਮਾਵੜਾ ਹੈ। ਤੁਹਾਨੂੰ ਵੱਖ-ਵੱਖ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ Amritsar ਸਾਹਿਬ ਤੋਂ, ਜਿੱਥੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆਪਣਾ ਸਪਸ਼ਟੀਕਰਨ ਦੇਣਾ ਹੈ ਦਰਬਾਰ ਸਾਹਿਬ ਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚ ਕੇ, ਤੇ ਉੱਥੇ ਉਹਨਾਂ ਤੋਂ ਬਹੁਤ ਸਾਰੇ ਸਵਾਲ ਪੁੱਛੇ ਜਾਣਗੇ ਜਥੇਦਾਰ ਸਾਹਿਬ ਵੱਲੋਂ, ਤੇ ਆਪਣੇ ਜੋ ਉਹਨਾਂ ਤੋਂ ਸਵਾਲ ਪੁੱਛੇ ਜਾਣਗੇ ਉਹਨਾਂ ਸਵਾਲਾਂ ਦੇ ਜਵਾਬ ਵਿੱਚ ਇਹ ਦੇਖਣਾ ਹੋਏਗਾ ਕਿ ਸੀਐਮ ਮਾਨ ਕਿਸ ਤਰ੍ਹਾਂ ਦਾ ਜਵਾਬ ਦਿੰਦੇ ਨੇ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਉੱਥੇ ਇਕੱਠ ਵੀ ਹੈ, ਸੁਰੱਖਿਆ ਦੇ ਇੰਤਜ਼ਾਮ ਵੀ ਦਿਖਾਈ ਦੇ ਰਹੇ ਨੇ। ਤੇ ਕਿਉਂਕਿ ਅੱਜ ਗਹਿਮਾ ਗਹਿਮੀ ਇਸ ਕਰਕੇ ਵੀ ਜ਼ਿਆਦਾ ਹੈ ਕਿਉਂਕਿ ਅੱਜ ਸੀਐਮ ਮਾਨ ਪਹੁੰਚੇ ਨੇ ਔਰ ਪੂਰੇ ਪੰਜਾਬ ਦੀ ਨਜ਼ਰ ਇਸੇ ਖਬਰ ਤੇ ਹੈ। ਅਸੀਂ ਵੀ ਤੁਹਾਨੂੰ ਲਗਾਤਾਰ ਇਸ ਖਬਰ ਦੇ ਉੱਪਰ ਅਪਡੇਟ ਦੇ ਰਹੇ ਹਾਂ ਕਿ ਕਿਸ ਤਰ੍ਹਾਂ ਸਿਕਿਉਰਿਟੀ ਕੀਤੀ ਗਈ ਹੈ, ਕਿਸ ਤਰ੍ਹਾਂ ਸੀਐਮ ਮਾਨ ਅੱਜ ਉੱਥੇ ਪਹੁੰਚੇ ਨੇ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਅਹਿਮ ਗੱਲ ਤੁਹਾਨੂੰ ਦੱਸ ਦਈਏ ਕਿ ਸੁਰੱਖਿਆ ਮੁਲਾਜ਼ਮ ਜੋ ਅੰਦਰ ਰਹਿਣਗੇ ਉਹਨਾਂ ਨੂੰ ਵੀ ਕੁੜਤੇ ਪਜਾਮੇ ਸਾਦੀ ਸਾਦੇ ਕੱਪੜੇ ਪਾਉਣ ਦੀ ਤਾਕੀਦ ਕੀਤੀ ਗਈ ਹੈ ਕਿ ਕੋਈ ਵੀ ਵਰਦੀ ਦੇ ਵਿੱਚ ਅੰਦਰ ਨਹੀਂ ਜਾਏਗਾ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿਖਾ ਰਹੇ ਹਾਂ, ਜਿੱਥੇ ਸੀਐਮ ਮਾਨ ਦੇ ਨਾਲ ਜੋ ਭੀੜ ਪਹੁੰਚੀ ਹੋਈ ਹੈ ਉਹ ਵੀ ਦਿਖ ਰਹੀ ਹੈ ਤੇ ਲੋਕ ਵੀ ਇਸ ਪੂਰੇ ਜੋ ਘਟਨਾਕ੍ਰਮ ਉਸ ਨੂੰ ਦੇਖਣ ਲਈ ਉਤਸੁਕ ਨੇ, ਲੋਕ ਵੀ ਪਹੁੰਚੇ ਹੋਏ ਨੇ। ਐਸਜੀਪੀਸੀ ਦੇ ਮੁਲਾਜ਼ਮ ਵੀ ਚਾਰੇ ਪਾਸੇ ਸੁਰੱਖਿਆ ਸਖਤ ਸੁਰੱਖਿਆ ਆਪਣੀ ਜੋ ਡਿਊਟੀ ਉਹ ਨਿਭਾ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਕਾਲ ਤਖਤ ਸਾਹਿਬ ਤੋਂ। ਇਸ ਤੋਂ ਪਹਿਲਾਂ ਤੁਹਾਨੂੰ ਮੁੜ ਕੇ ਉਸੇ ਤਸਵੀਰ ਨੂੰ ਦਿਖਾਉਂਦੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਸੀਐਮ ਮਾਨ ਟਾਈਟ ਸਿਕਿਉਰਿਟੀ ਦੇ ਵਿੱਚ ਦਾਖਲ ਹੋਏ। ਉਸ ਤੋਂ ਬਾਅਦ ਉਹ ਪਰਿਕਰਮਾ ਦੇ ਵਿੱਚ ਜਾਂਦੇ ਦਿਖਾਈ ਦਿੱਤੇ ਤੇ ਪੂਰੇ ਦਰਬਾਰ ਸਾਹਿਬ ਦੇ ਬਾਹਰ ਤੇ ਅੰਦਰ ਸਿਕਿਉਰਿਟੀ ਚਾਕ ਚੌਬੰਦ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਏ, ਉਸ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਹੈ। ਤੇ ਅੱਜ ਜੇ ਇਹਨਾਂ ਮੁੱਦਿਆਂ ਨੂੰ ਲੈ ਕੇ ਸੀਐਮ ਮਾਨ ਨੂੰ ਤਲਬ ਕੀਤਾ ਗਿਆ, ਉਹਨਾਂ ਦੀ ਪੇਸ਼ੀ ਦੇ ਲਈ ਉਹਨਾਂ ਨੂੰ ਸੱਦਿਆ ਗਿਆ, ਉਹ ਮੁੱਦੇ ਬੇਹੱਦ ਅਹਿਮ ਨੇ। ਮੁੱਦੇ ਬੇਹੱਦ ਅਹਿਮ ਇਸ ਕਰਕੇ ਨੇ ਕਿਉਂਕਿ ਇਲਜ਼ਾਮ ਬੇਹੱਦ ਗੰਭੀਰ ਨੇ। ਕਥਿਤ ਤੌਰ ਤੇ ਜੋ ਵੀਡੀਓ ਰਿਕਾਰਡ ਹੋਏ ਨੇ, ਜੋ ਦਰਬਾਰ ਸਾਹਿਬ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਜੋ ਕਿਹਾ ਕਿ ਉਹਨਾਂ ਤੱਕ ਜੋ ਵੀਡੀਓ ਪਹੁੰਚੇ ਨੇ, ਉਹ ਵੀਡੀਓ ਬਾਰੇ ਜੋ ਅਸੀਂ ਤੁਹਾਨੂੰ ਤਫਸੀਲ ਦਈਏ ਤਾਂ ਵੀਡੀਓ ਇਤਰਾਜ਼ਯੋਗ ਨੇ। ਗੁਰੂ ਸਾਹਿਬਾਨਾਂ ਦੇ ਜੋ ਤਸਵੀਰਾਂ ਨੇ, ਉਹਨਾਂ ਦੀ ਬੇਅਦਬੀ ਦੀ ਗੱਲ ਆ ਉਹਨਾਂ ਵੀਡੀਓ ਦੇ ਵਿੱਚ, ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਨਾਲ ਵੀ ਇਤਰਾਜ਼ਯੋਗ ਜੋ ਹੈ ਹਰਕਤ ਕਰਨ ਦੀ ਵੀ ਇੱਕ ਵੀਡੀਓ ਕਥਿਤ ਤੌਰ ਤੇ ਪਹੁੰਚੀ ਹੈ। ਉਹਨਾਂ ਵੀਡੀਓ ਬਾਰੇ, ਗੁਰੂ ਦੀਆਂ ਗੋਲਕਾਂ ਬਾਰੇ ਵੀ ਜੋ ਹੈ ਉਸ ਬਾਰੇ ਵੀ ਸਵਾਲ ਪੁੱਛੇ ਜਾਣਗੇ। ਤੁਸੀਂ ਦੇਖ ਰਹੇ ਹੋ ਕੁਲਦੀਪ ਸਿੰਘ ਧਾਲੀਵਾਲ, ਸਾਬਕਾ ਮੰਤਰੀ ਪੰਜਾਬ ਦੇ, ਤੇ ਨਾਲ ਹੀ ਸੀਐਮ ਮਾਨ ਤੁਹਾਨੂੰ ਦਿਖਾਈ ਦੇ ਰਹੇ ਨੇ ਜੋ ਇਸ ਸਮੇਂ ਦਰਬਾਰ ਸਾਹਿਬ ਪਹੁੰਚੇ ਹੋਏ ਨੇ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ Amritsar ਤੋਂ। ਲੋਕ ਸ਼ਰਧਾਲੂ ਜੋ ਪਹੁੰਚੇ ਹੋਏ ਨੇ, ਉਹਨਾਂ ਦੀ ਵੀ ਨਜ਼ਰ ਇਸੇ ਘਟਨਾਕ੍ਰਮ ਤੇ ਰਹੇਗੀ ਤੇ ਕਿਉਂਕਿ ਇਹ ਮੁੱਦਾ ਬੇਹੱਦ ਅਹਿਮ ਹੈ, ਇਸ ਕਰਕੇ ਪੂਰੇ ਪੰਜਾਬ ਦੀ ਸਿੱਖ ਜਗਤ ਦੀ ਨਜ਼ਰ ਇਸੇ ਖਬਰ ਤੇ ਰਹੇਗੀ ਕਿ ਆਖਿਰਕਾਰ ਜਦੋਂ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ ਪੇਸ਼ੀ ਤੋਂ ਬਾਅਦ, ਆਪਣਾ ਸਪਸ਼ਟੀਕਰਨ ਦੇਣ ਤੋਂ ਬਾਅਦ ਸੀਐਮ ਮਾਨ ਬਾਹਰ ਆਉਣਗੇ ਤਾਂ ਕੀ ਉਹ ਮੀਡੀਆ ਨਾਲ ਗੱਲ ਕਰਨਗੇ ਜਾਂ ਉਹ ਮੀਡੀਆ ਨਾਲ ਗੱਲ ਨਹੀਂ ਕਰਨਗੇ, ਇਹ ਵੀ ਇੱਕ ਸਵਾਲ ਹੈ। ਤੇ ਪਰ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਤਸਵੀਰ ਸਿੱਧੇ ਤੌਰ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਕੱਤਰੇਤ ਵੱਲ ਵਧਦੇ ਹੋਏ ਸੀਐਮ ਮਾਨ ਆਪਣੇ ਸਾਥੀ ਜੋ ਉਹਨਾਂ ਦੇ ਨਾਲ ਸੀ ਉਹ ਵੀ ਪਹੁੰਚੇ ਹੋਏ ਨੇ। ਇਹ ਤਸਵੀਰ ਤੁਹਾਨੂੰ ਮੁੜ ਕੇ ਦਿਖਾਈਏ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੇ ਨੇ ਸੀਐਮ ਮਾਨ ਤੇ ਇਸ ਤੋਂ ਇਲਾਵਾ ਸਿਕਿਉਰਿਟੀ ਦੇ ਖਾਸ ਪ੍ਰਬੰਧ ਵੀ ਦਿਖਾਈ ਦੇ ਰਹੇ ਨੇ। ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਤੇ ਹੋਰ ਵੀ ਜੋ ਸਾਥੀ ਨੇ ਉਹ ਵੀ ਦਿਖਾਈ ਦੇ ਰਹੇ ਨੇ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਦਰਬਾਰ ਸਾਹਿਬ ਤੋਂ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗਹਿਮਾ ਗਹਿਮੀ ਹੈ। ਐਸਜੀਪੀਸੀ ਦੇ ਜੋ ਟਾਸਕ ਫੋਰਸ ਦੇ ਜੋ ਮੁਲਾਜ਼ਮ ਨੇ ਉਹ ਵੀ ਐਕਟਿਵ ਨੇ, ਚਾਕ ਚੌਬੰਦ ਸੁਰੱਖਿਆ ਕੀਤੀ ਗਈ ਹੈ, ਪੰਜਾਬ ਪੁਲਿਸ ਦੀ ਵੀ ਸੁਰੱਖਿਆ ਹੈ। ਤੇ ਇਸ ਸਮੇਂ ਤੁਸੀਂ ਦੇਖ ਰਹੇ ਹੋ ਇਹ ਤਸਵੀਰ, ਮੱਥਾ ਟੇਕਣ ਵੇਲੇ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ। ਸੀਐਮ ਮਾਨ ਸੀਸ ਨਵਾ ਰਹੇ ਨੇ, ਉਸ ਤੋਂ ਬਾਅਦ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਆਪਣਾ ਸਪਸ਼ਟੀਕਰਨ ਦੇਣ ਪਹੁੰਚਣਗੇ। ਨਾਲ ਉਹਨਾਂ ਦੇ ਸਾਥੀ, ਸੀਐਮ ਮਾਨ ਦੇ ਨਾਲ ਜੋ ਉਹਨਾਂ ਦੇ ਸਾਥੀ ਨੇ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੀ ਸਰਕਾਰ ਦੇ ਵਿੱਚ ਜੋ ਉਹਨਾਂ ਦੇ ਸਾਥੀ ਨੇ ਇਸ ਸਮੇਂ ਮੱਥਾ ਟੇਕਣ ਦੇ ਲਈ ਤੁਸੀਂ ਦੇਖ ਰਹੇ ਹੋ ਕਿ ਮੱਥਾ ਟੇਕ ਰਹੇ ਨੇ ਸੀਐਮ ਮਾਨ। ਤੇ ਤਸਵੀਰ ਇੱਕ ਹੋਰ ਤੁਹਾਡੇ ਸਾਹਮਣੇ ਪਹੁੰਚੀ ਹੈ, ਸੀਐਮ ਮਾਨ ਆਪਣੇ ਸਾਥੀਆਂ ਦੇ ਨਾਲ ਤੁਹਾਨੂੰ ਦਿਖਾਈ ਦੇ ਰਹੇ ਨੇ।
ਨੂੰ ਸਿੱਖ ਰਹਿਤ ਮਰਿਆਦਾ ਦੀ ਉਲੰਘਣਾ ਕਰਦਾ ਹੈ, ਸਿੱਖ ਪਰੰਪਰਾਵਾਂ, ਸਿੱਖ ਸਿਧਾਂਤਾਂ ਦਾ ਘਾਣ ਕਰਦਾ ਹੈ ਜਾਂ ਕੋਈ ਅਜਿਹਾ ਕਦਮ ਚੱਕਦਾ, ਕੋਈ ਅਜਿਹਾ
ਦਿਖਾਈ ਦੇ ਰਹੇ ਹੋਣਗੇ। ਇੱਕ ਪਾਸੇ ਜੋ ਜਦੋਂ ਸ਼ਹਿਰ ਦੇ ਵਿੱਚ ਦਾਖਲ ਹੋਏ ਤਾਂ ਉਹਨਾਂ ਦਾ ਕਾਫਲਾ ਦਿਖਾਈ ਦੇ ਰਿਹਾ ਸੀ। ਉਸ ਤੋਂ ਇਲਾਵਾ ਜਦੋਂ ਉਹ ਦਰਬਾਰ ਸਾਹਿਬ ਦਾਖਲ ਹੋਣ ਵਾਲੇ ਸੀ, ਉਦੋਂ ਵੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਉਸ ਤੋਂ ਬਾਅਦ ਵੱਖ-ਵੱਖ ਤਸਵੀਰਾਂ ਸਾਡੇ ਤੱਕ ਪਹੁੰਚ ਰਹੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਇੱਕ ਇੱਕ ਤਸਵੀਰ ਅਸੀਂ ਤੁਹਾਨੂੰ ਦਿਖਾਈਏ। ਇਹ ਦਰਬਾਰ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ ਜਦੋਂ ਸੀਐਮ ਮਾਨ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਹੋਏ ਸੀ। ਬੇਹੱਦ ਅਹਿਮ ਦਿਨ ਅੱਜ ਦਾ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਸੀਐਮ ਮਾਨ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਕਹਿਣਗੇ, ਕਿਉਂਕਿ ਇਲਜ਼ਾਮ ਬੇਹੱਦ ਗੰਭੀਰ ਨੇ। ਸੂਬੇ ਦੇ ਸੀਐਮ ਭਗਵੰਤ ਮਾਨ ਦੇ ਜੋ ਕਥਿਤ ਵੀਡੀਓ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਪਹੁੰਚੇ ਹੋਏ ਨੇ, ਉਹਨਾਂ ਵੀਡੀਓਜ਼ ਦੇ ਵਿੱਚ ਕਿੰਨੀ ਸੱਚਾਈ ਹੈ, ਉਹਨਾਂ ਬਾਰੇ ਸਵਾਲ ਪੁੱਛਿਆ ਜਾਏਗਾ ਤੇ ਉਹਨਾਂ ਸਵਾਲਾਂ ਦਾ ਜਵਾਬ ਤੇ ਆਪਣਾ ਸਪਸ਼ਟੀਕਰਨ ਪੇਸ਼ ਹੋ ਕੇ ਸੀਐਮ ਮਾਨ ਅੱਜ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਆਪਣਾ ਸਪਸ਼ਟੀਕਰਨ ਦੇਣਗੇ। ਤੇ ਤਸਵੀਰਾਂ ਬੇਹੱਦ ਅਹਿਮ ਨੇ। ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਖਬਰ ਦੀ, ਇਸ ਇਵੈਂਟ ਦੀ ਕਿੰਨੀ ਅਹਿਮੀਅਤ ਹੈ, ਕਿਉਂਕਿ ਸਭ ਦੀ ਨਜ਼ਰ ਇਸੇ ਇਵੈਂਟ ਤੇ ਰਹੇਗੀ ਕਿ ਆਖਿਰਕਾਰ ਇਸ ਤੋਂ ਬਾਅਦ ਸੀਐਮ ਮਾਨ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਕੁਝ ਕਹਿਣਗੇ। ਤਾਂ ਪੰਥਕ ਕਚਹਿਰੀ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਅੱਜ ਪੇਸ਼ੀ ਹੋ ਰਹੀ ਹੈ ਤੇ ਇਸ ਪੇਸ਼ੀ ਤੋਂ ਬਾਅਦ ਉਹ ਅੱਜ ਕੀ ਕਹਿਣਗੇ, ਇਹ ਸਭ ਕੁਝ ਦੇਖਣ ਵਾਲੀ ਗੱਲ ਹੋਏਗੀ। ਪਰ ਪੰਜਾਬ ਦੀ ਸਭ ਤੋਂ ਵੱਡੀ ਖਬਰ ਇਸ ਸਮੇਂ ਆ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਇਲਜ਼ਾਮ ਲੱਗੇ ਨੇ ਸੀਐਮ ਮਾਨ ਤੇ, ਉਸ ਦਾ ਜਵਾਬ ਉਹ ਕਿਸ ਤਰ੍ਹਾਂ ਦੇਣਗੇ, ਆਪਣੇ ਬਚਾਅ ਦੇ ਵਿੱਚ ਜਾਂ ਆਪਣੀ ਦਲੀਲ ਦੇ ਵਿੱਚ ਉਹ ਕੀ ਕੁਝ ਕਹਿਣਗੇ। ਤਾਂ ਬੇਹੱਦ ਅਹਿਮ ਅੱਜ ਦਾ ਦਿਨ ਹੈ। ਗੋਲਕਾਂ ਬਾਰੇ ਦਿੱਤੇ ਬਿਆਨ ਜਾਂ ਕਥਿਤ ਜੋ ਵੀਡੀਓ ਪਹੁੰਚੇ ਨੇ, ਉਹਨਾਂ ਸਭ ਬਾਰੇ ਅੱਜ ਪੰਥਕ ਕਚਹਿਰੀ ਦੇ ਵਿੱਚ ਪੇਸ਼ ਹੋ ਕੇ ਸੀਐਮ ਮਾਨ ਆਪਣੀ ਜੋ ਦਲੀਲ ਹੈ ਉਹ ਦੇਣਗੇ, ਆਪਣੀ ਜੋ ਗੱਲ ਹੈ ਉਹ ਕਹਿਣਗੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦਰਬਾਰ ਸਾਹਿਬ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਨੇ, ਜਦੋਂ ਸੀਐਮ ਮਾਨ ਅੱਜ ਪਹੁੰਚੇ ਹੋਏ ਨਜ਼ਰ ਆਏ ਨੇ। ਉਹਨਾਂ ਦੀ ਸਕੱਤਰੇਤ ਦੇ ਵਿੱਚ ਅੱਜ ਪੇਸ਼ੀ ਹੈ, ਕਿਉਂਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਦਰਬਾਰ ਸਾਹਿਬ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਫਸੀਲ ਹੈ, ਉੱਥੇ ਜੋ ਪਤਿਤ ਸਿੱਖ ਹੈ, ਜੋ ਰਹਿਤ ਮਰਿਆਦਾ ਦਾ ਪਾਲਣਾ ਨਹੀਂ ਕਰਦੇ, ਉਹਨਾਂ ਦੀ ਪੇਸ਼ੀ ਨਹੀਂ ਹੋ ਸਕਦੀ। ਇਸੇ ਕਰਕੇ ਉਹਨਾਂ ਨੂੰ ਸਕੱਤਰੇਤ ਸੱਦਿਆ ਗਿਆ। ਤਾਂ ਬੇਹੱਦ ਅਹਿਮ ਇਹ ਘਟਨਾਕ੍ਰਮ ਹੈ, ਇਸ ਦੇ ਉੱਪਰ ਨਜ਼ਰ ਪੂਰੇ ਸਿੱਖ ਜਗਤ ਦੀ ਹੈ, ਸਿੱਖ ਚਿੰਤਕਾਂ ਦੀ ਹੈ ਤੇ ਇਸ ਮੁੱਦੇ ਨੂੰ ਸਮਝਣ ਵਾਲਿਆਂ ਦੀ ਵੀ ਨਜ਼ਰ ਇਸ ਮੁੱਦੇ ਤੇ ਰਹੇਗੀ ਕਿ ਆਖਿਰਕਾਰ ਅੱਜ ਸੀਐਮ ਮਾਨ ਆਪਣੀ ਇਸ ਪੇਸ਼ੀ ਤੋਂ ਬਾਅਦ ਆਪਣੀ ਦਲੀਲ ਦੇ ਵਿੱਚ ਕੀ ਕੁਝ ਕਹਿਣਗੇ। ਤੁਹਾਨੂੰ ਮੁੜ ਕੇ ਅਸੀਂ ਉਹ ਜੋ ਹੁਕਮ ਸੁਣਾਇਆ ਗਿਆ ਸੀ ਜਥੇਦਾਰ ਸਾਹਿਬ ਵੱਲੋਂ, ਉਹ ਤੁਹਾਨੂੰ ਮੁੜ ਕੇ ਅਸੀਂ ਪੜ੍ਹ ਕੇ ਸੁਣਾ ਦਈਏ ਕਿ ਆਖਿਰਕਾਰ ਉਹਨਾਂ ਨੂੰ ਕਿਹੜੀਆਂ ਗੱਲਾਂ ਕਰਕੇ ਸੀਐਮ ਮਾਨ ਨੂੰ ਸੱਦਿਆ ਗਿਆ ਸੀ। ਇਸ ਵਿੱਚ ਕਿਹਾ ਗਿਆ ਸੀ ਕਿ ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਪੰਥਕ ਮਾਮਲੇ ਸੰਬੰਧੀ ਗੱਲ ਕਰਦਿਆਂ ਤੁਹਾਡੇ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਿਆਂ ਜਾਣਬੁੱਝ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵ ਉੱਚਤਾ ਅਤੇ ਗੁਰੂ ਸਾਹਿਬਾਨਾਂ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀਆਂ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ ਨੇ, ਜਿਸ ਵਿੱਚ ਤੁਸੀਂ ਸਿੱਖ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ, ਜਿਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਤੁਸੀਂ ਪੰਜਾਬ ਦੇ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਉੱਤੇ ਬੈਠੇ ਹੋ, ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਨੇ। ਹੁਣ ਸਵਾਲ ਇਹ ਹੈ ਕਿ ਉਹਨਾਂ ਨੂੰ ਫਸੀਲ ਦੇ ਉੱਪਰ ਕਿਉਂ ਨਹੀਂ ਸੱਦਿਆ ਗਿਆ? ਇਸੇ ਕਰਕੇ ਲਿਖਿਆ ਗਿਆ ਹੈ ਕਿ ਕਿਉਂਕਿ ਤੁਸੀਂ ਪਤਿਤ ਹੋ ਅਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ, ਇਸ ਲਈ ਤੁਹਾਨੂੰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ਾਮ ਚਾਰ ਵਜੇ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ ਹੈ। ਹਾਲਾਂਕਿ ਸਮਾਂ ਬਦਲਿਆ, ਚਾਰ ਵਾਰ ਸਮਾਂ ਬਦਲਿਆ ਗਿਆ ਸੀ। ਇਸ ਤੋਂ ਬਾਅਦ ਅੱਜ ਸਵੇਰੇ ਗਿਆਰਾਂ ਵਜੇ ਦਾ ਸਮਾਂ ਜੋ ਹੈ ਉਹ ਮੁਕੱਰਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਸੀਐਮ ਮਾਨ ਜੋ ਨੇ ਉਹ ਦਰਬਾਰ ਸਾਹਿਬ ਪਹੁੰਚੇ ਨੇ, ਸਕੱਤਰੇਤ ਪਹੁੰਚ ਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦੇਣਾ ਹੈ। ਤਾਂ ਬੇਹੱਦ ਅਹਿਮ ਜੋ ਅੱਜ ਦੀ ਇਹ ਘਟਨਾਕ੍ਰਮ ਹੈ, ਇਸ ਦੇ ਉੱਪਰ ਨਜ਼ਰ ਰਹੇਗੀ। ਇਹ ਜੋ ਦਿਨ ਹੈ, ਇਹ ਜੋ ਮਿਤੀ ਹੈ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ, ਇਹ ਇਤਿਹਾਸਕ ਮਿਤੀ ਹੋਣ ਜਾ ਰਹੀ ਹੈ, ਕਿਉਂਕਿ ਇਸ ਦਿਨ ਇਹ ਹਮੇਸ਼ਾ ਯਾਦ ਕੀਤਾ ਜਾਏਗਾ ਕਿ ਪੰਜਾਬ ਦੇ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਪਹੁੰਚੇ ਸੀ, ਜੋ ਗੰਭੀਰ ਇਲਜ਼ਾਮ ਲੱਗੇ ਸੀ ਉਹਨਾਂ ਬਾਰੇ ਉਹਨਾਂ ਨੇ ਆਪਣੇ ਸਪਸ਼ਟੀਕਰਨ ਦੇ ਵਿੱਚ ਕੀ ਕੁਝ ਦਿੱਤਾ, ਇਸ ਦੇ ਬਾਰੇ ਹਜੇ ਸਾਫ਼ ਹੋਏਗਾ। ਪਰ ਤਸਵੀਰਾਂ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਇੱਕ ਇੱਕ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦਰਬਾਰ ਸਾਹਿਬ ਤੋਂ।
ਛੱਡ ਦੇ ਵਾਹਿਗੁਰੂ, ਛੱਡ ਦੇ। ਛੱਡ ਦੇ ਵਾਹਿਗੁਰੂ, ਛੱਡ ਦੇ।